ਅੱਜ ਤਰਨਤਾਰਨ ਜ਼ਿਲ੍ਹਾ ਅਦਾਲਤ ਵੱਲੋਂ ਇੱਕ ਮਹੱਤਵਪੂਰਨ ਫੈਸਲਾ ਸੁਣਾਇਆ ਗਿਆ। 12 ਸਾਲ ਪੁਰਾਣੇ ਕੇਸ ਦੇ ਵਿੱਚ aam aadmi party ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ, ਜੋ ਖਡੂਰ ਸਾਹਿਬ ਤੋਂ ਵਿਧਾਇਕ ਸਨ, ਉਹਨਾਂ ਨੂੰ 4 ਸਾਲ ਦੀ ਸਜ਼ਾ ਸੁਣਾ ਦਿੱਤੀ ਹੈ। ਹੁਣ ਇਸ ਮਸਲੇ ਦੇ ਵਿੱਚ ਕੀ ਉਹਨਾਂ ਦੀ ਮੈਂਬਰਸ਼ਿਪ ਖਾਰਜ ਕੀਤੀ ਜਾਊਗੀ? ਉਧਰ ਅਕਾਲੀ ਦਲ ਨੇ ਮੰਗ ਵੀ ਕਰ ਲਈ ਹੈ। ਖਡੂਰ ਸਾਹਿਬ ਤੋਂ ਸਾਬਕਾ ਵਿਧਾਇਕ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਰਵਿੰਦਰ ਸਿੰਘ ਬ੍ਰਹਮਪੁਰਾ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ। ਬ੍ਰਹਮਪੁਰਾ ਸਾਹਿਬ, ਜਿਹੜਾ ਅੱਜ ਅਦਾਲਤ ਨੇ ਫੈਸਲਾ ਸੁਣਾਇਆ, ਇਹਨੂੰ ਪਹਿਲਾਂ ਪਹਿਲਾਂ ਦੱਸੋ ਕਿ ਕਿਵੇਂ ਦੇਖਦੇ ਹੋ?
ਹਾਂ ਭੁੱਲਰ ਸਾਹਿਬ ਜੀ, ਪਹਿਲਾਂ ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੋ ਮਾਨਯੋਗ ਅਦਾਲਤ ਨੇ ਪਰਸੋਂ 10 ਤਰੀਕ ਨੂੰ ਜਦੋਂ ਉਹਨਾਂ ਨੂੰ ਅਰੈਸਟ ਕਰਨ ਦਾ ਹੁਕਮ ਦਿੱਤਾ ਸੀ ਤੇ ਉਦੋਂ ਹੀ ਤਕਰੀਬਨ ਜਿਹੜੇ ਲੋਕ ਨੇ ਇਹ ਗੱਲ ਸਮਝ ਗਏ ਸੀ ਕਿ ਇਹਨੂੰ ਜਿਹੜੀ ਸਜ਼ਾ ਵਾ ਉਹ 2 ਜਾਂ 3 ਜਾਂ 4 ਸਾਲ ਤੋਂ ਜਾਂ 5 ਸਾਲ ਤੋਂ ਉੱਪਰ ਹੋ ਸਕਦੀ ਆ, ਕਿਉਂਕਿ ਇਹਦੀ ਉਦੋਂ ਹੀ ਮਾਨਯੋਗ ਜੱਜ ਸਾਹਿਬ ਨੇ ਇਹਨੂੰ ਅਰੈਸਟ ਕਰਨ ਦਾ ਹੁਕਮ ਦੇ ਦਿੱਤਾ ਸੀ।
ਜੀ, ਜੀ।
ਅੱਜ ਜਦੋਂ ਇਹ ਫੈਸਲਾ ਆਇਆ ਵਾ ਸ਼ਾਮ ਨੂੰ ਤਕਰੀਬਨ 4:30 ਵਜੇ ਦੇ ਲਾਗੇ ਬੰਨੇ ਫੈਸਲਾ ਆਇਆ ਵਾ ਤੇ ਮੈਂ ਸਮਝਦਾ ਵਾਂ ਕਿ ਇਹ ਬਹੁਤ ਇੱਕ ਇਤਿਹਾਸਕ ਫੈਸਲਾ ਵਾ ਇਹ ਲੋਕਾਂ ਵਾਸਤੇ ਕਿ ਜਿਹੜਾ ਐਸਸੀ ਵਰਗ ਦੀ ਇੱਕ ਸਾਡੀ ਭੈਣ ਆ ਹਰਵਿੰਦਰ ਕੌਰ ਉਸਮਾ 12 ਸਾਲ ਉਹਨੇ ਲੜਾਈ ਲੜੀ ਆ, ਉਹਨੂੰ ਕਿਸੇ ਵੀ ਸਰਕਾਰ ਨੇ ਇਨਸਾਫ ਨਹੀਂ ਦਿੱਤਾ, ਕਿਸੇ ਵੀ ਕਿਸ ਤਰ੍ਹਾਂ ਉਹਨੂੰ ਇਨਸਾਫ ਨਹੀਂ ਮਿਲਿਆ, ਉਹਨੂੰ ਦਰ ਦਰ ਭਟਕਣਾ ਪਿਆ ਤੇ ਉਹਦੀ ਮਿਹਨਤ ਜਿਹੜੀ ਆ, ਉਹਦਾ ਜਿਹੜਾ ਦ੍ਰਿੜ ਇਰਾਦਾ ਸੀ ਤੇ ਜਿਹੜੀ ਉਹਦੀ ਮਨ ਦੇ ਉੱਤੇ ਜਿਹੜੇ ਇੰਨਾ ਪ੍ਰਭਾਵ ਪਿਆ ਸੀ ਵੀ ਇੱਕ ਐਸਸੀ ਵਰਗ ਨੂੰ ਮਾੜੇ ਸ਼ਬਦ ਬੋਲਣਾ, ਉਹਨੇ ਜਿਹੜੇ ਜਾਤੀ ਸੂਚਕ ਸ਼ਬਦ ਬੋਲਣਾ, ਉਹਨੂੰ ਸ਼ਰੇਆਮ ਕੁੱਟਿਆ ਗਿਆ ਸੜਕ ਦੇ ਉੱਤੇ, ਪੁਲਿਸ ਦੇ ਜਿਹੜੇ ਮੁਲਾਜ਼ਮ ਸੀ ਉਹਨੂੰ ਕੁੱਟ ਰਹੇ ਸੀ ਤੇ ਕਿਸ ਤਰ੍ਹਾਂ ਉਹਦੀ ਉੱਥੇ ਹਾਲਤ ਸੀ।
ਜੀ, ਜੀ, ਜੀ।
ਮੈਂ ਸਮਝਦਾ ਕਿ ਉਹਦਾ ਧੰਨ ਸਬਰ ਆ ਉਸ ਭੈਣ ਦਾ ਜਿਹਨੇ ਇੰਨੇ ਸਾਲ ਲੜਾਈ ਲੜ ਕੇ ਤੇ ਇਹ ਜਿਹੜਾ ਵਾ ਅੱਜ ਇਸ ਆਦਮੀ ਦਾ ਤੇ ਇਹਦੇ ਸਾਥੀਆਂ ਦਾ ਜਿਹੜਾ ਚਿਹਰਾ ਬੇਨਕਾਬ ਕੀਤਾ ਵਾ ਔਰ ਮਾਨਯੋਗ ਅਦਾਲਤ ਸਾਹਿਬ, ਜੱਜ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ, ਕਿਉਂਕਿ ਜੇ ਲੋਕਾਂ ਨੂੰ ਇਨਸਾਫ ਮਿਲੂਗਾ, ਜਦੋਂ ਸਰਕਾਰਾਂ ਤੋਂ ਇਨਸਾਫ ਨਹੀਂ ਮਿਲਦਾ ਲੋਕੀ ਅਦਾਲਤ 'ਚ ਜਾਂਦੇ, ਜਦੋਂ ਅਦਾਲਤ ਦੇ ਵਿੱਚੋਂ ਕਿਸੇ ਨੂੰ ਆਸ ਹੁੰਦੀ ਆ ਤੇ ਇਨਸਾਫ ਮਿਲ ਜੇ ਤੇ ਫਿਰ ਸਾਡਾ ਨਿਆਂ ਪ੍ਰਣਾਲੀ ਦੇ ਉੱਤੇ ਜਿਹੜਾ ਵਿਸ਼ਵਾਸ ਆ ਉਹ ਹੋਰ ਪੱਕਾ ਹੋ ਜਾਂਦਾ ਜੀ।
ਜੀ। ਪਰ ਤੁਸੀਂ ਨਾਲ ਦੀ ਨਾਲ ਇਹ ਵੀ ਇੱਕ ਵਿਧਾਨ ਸਭਾ ਦੇ ਸਪੀਕਰ ਕੋਲੋਂ ਵੀ ਮੰਗ ਕਰ ਦਿੱਤੀ ਹੈ ਕਿ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ, ਸੀਟ ਖਾਲੀ ਕਰਵਾਈ ਜਾਵੇ।
ਦੇਖੋ, ਸੁਪਰੀਮ ਕੋਰਟ ਦੀ ਰੂਲਿੰਗ ਦੇ ਮੁਤਾਬਕ ਮੈਂ ਟੀਵੀ ਚੈਨਲ ਤੇ ਹੀ ਬਰਾੜ ਸਾਹਿਬ ਦਾ ਸੁਣ ਰਿਹਾ ਸੀ ਥੋੜਾ ਚਿਰ ਪਹਿਲਾਂ ਹੀ, ਉਹਨਾਂ ਨੇ ਇੱਕ ਇਤਿਹਾਸਕ ਫੈਸਲੇ ਦਾ ਜ਼ਿਕਰ ਕੀਤਾ ਸੀ ਕਿ ਜਿਹੜਾ ਵੀ ਕੋਈ 2 ਸਾਲ ਤੋਂ ਉੱਤੇ, 3 ਤੋਂ ਉੱਤੇ ਜਿੰਨੀ ਵੀ ਸਜ਼ਾ ਵਾ, ਉਹਦੇ ਤੋਂ ਬਾਅਦ ਉਹਦੀ ਜਿਹੜੀ ਸਦੱਸਿਆ ਉਹ ਰੱਦ ਹੋ ਜਾਂਦੀ ਆ।
ਜੀ ਜੀ।
ਤੇ ਮੈਂ ਇਸ ਕਰਕੇ, ਕਿਉਂਕਿ ਸਪੀਕਰ ਸਾਹਿਬ ਵਿਧਾਨ ਸਭਾ ਦੇ ਸਪੀਕਰ ਨੇ, ਮਾਨਯੋਗ ਨੇ, ਮੈਂ ਉਹਨਾਂ ਨੂੰ ਇੱਕ ਤੇ ਨਿੱਜੀ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਇਹਦਾ ਜਿਹੜਾ ਵਾ ਇਹ ਸੀਟ ਖਾਲੀ ਕਰਨੀ ਚਾਹੀਦੀ ਆ, ਇਹਦਾ ਅਸਤੀਫਾ ਜਾਂ ਲੈ ਲੈਣ ਜਾਂ ਇਹਨੂੰ ਪਾਰਟੀ ਚੋਂ ਕੱਢ ਦੇਣ। ਇਹਦਾ ਮਤਲਬ ਜਿਹੜਾ ਵਾ ਇਹ ਜਲਦੀ ਤੋਂ ਜਲਦੀ ਇਹਨੂੰ ਇਸ ਸੀਟ ਨੂੰ ਖਾਲੀ ਕਰਨਾ ਚਾਹੀਦਾ।
ਜੀ।
ਦੂਸਰੀ ਗੱਲ, ਜਿਹੜੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਵੀ ਨੈਤਿਕ ਆਧਾਰ ਤੇ ਅਸਤੀਫਾ ਦੇਣਾ ਚਾਹੀਦਾ ਕਿ ਉਹਦੇ ਜਿਹੜੇ ਵੀ ਹੁਣ ਤੱਕ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪਤਾ ਨਹੀਂ ਕਿੰਨੀ ਗਿਣਤੀ ਹੋ ਗਈ ਆ, ਇਹਨਾਂ ਦੇ ਪਰਚੇ ਹੁੰਦੇ ਰਹੇ ਆ, ਦਿੱਲੀ 'ਚ ਵੀ ਹੁੰਦੇ ਰਹੇ ਆ ਤੇ ਇੱਥੇ ਵੀ ਹੋ ਰਹੇ ਆ। ਤੇ ਮੈਂ ਸਮਝਦਾ ਕਿ ਜਦੋਂ ਤੁਸੀਂ ਸਰਕਾਰ ਆਪਣੇ ਗਲਤ ਬੰਦਿਆਂ ਦੀ ਜਾਂ ਗਲਤ ਅਨਸਰਾਂ ਦੀ ਪੁਸ਼ਤ ਪਨਾਹੀ ਕਰੂਗੀ ਤੇ ਮੈਂ ਸਮਝਦਾ ਕਿ ਸਰਕਾਰ ਨੂੰ ਵੀ ਉਹਦਾ ਜਿਹੜਾ ਵਾ ਖਮਿਆਜਾ ਭੁਗਤਣਾ ਪੈਂਦਾ। ਤੇ ਇਸ ਬੰਦੇ ਦੇ ਕਰਕੇ ਮੈਂ ਸਮਝਦਾ ਵਾਂ ਕਿ aam aadmi party ਕਲੰਕਿਤ ਹੋ ਗਈ ਆ ਤੇ aam aadmi party ਦਾ ਇਹੋ ਜਿਹੇ ਲੋਕਾਂ 'ਚ ਆਧਾਰ ਜਿਹੜਾ ਵਾ ਉਹ ਵੀ ਪਤਾ ਲੱਗ ਗਿਆ ਵਾ। ਔਰ ਮੈਂ ਸਮਝਦਾ ਵਾਂ ਕਿ ਇਹ ਉਸ ਭੈਣ ਦੀ ਦ੍ਰਿੜ ਇਰਾਦੇ ਕਰਕੇ ਜਿਹੜਾ ਵਾ ਇਹ ਸਭ ਸੰਭਵ ਹੋ ਸਕਿਆ ਵਾ।
ਬ੍ਰਹਮਪੁਰਾ ਸਾਹਿਬ, ਇੱਕ ਹੋਰ ਸਵਾਲ ਇਸ ਮਸਲੇ ਦੇ ਵਿੱਚ ਉੱਠਦਾ ਕਿ ਜਦੋਂ ਮਨਜਿੰਦਰ ਸਿੰਘ ਲਾਲਪੁਰਾ ਤੇ ਕੇਸ ਦਰਜ ਹੋਇਆ ਸੀ 12 ਸਾਲ ਪਹਿਲਾਂ, ਉਹ ਤਾਂ ਉਸ ਸਮੇਂ ਕਿਸੇ ਪਾਰਟੀ ਦੇ ਨਾਲ ਵੀ ਸੰਬੰਧ ਨਹੀਂ ਸੀ ਰੱਖਦਾ ਜੀ।
ਨਹੀਂ, ਦੇਖੋ, ਪਾਰਟੀ ਨਾਲ ਸੰਬੰਧ ਰੱਖਦਾ ਸੀ ਨਹੀਂ ਸੀ, ਜੇ ਇਹ ਪਾਰਟੀ ਦੇ ਵਿੱਚ ਆ ਗਿਆ ਸੀ। ਇਹ ਜਦੋਂ ਇੱਕ ਮੈਂ ਬਾਰ-ਬਾਰ ਸੁਣ ਰਿਹਾ ਸੀ ਕਿ ਇਹ ਅਕਾਲੀ ਦਲ ਦੇ ਰਾਜ ਭਾਗ ਦੇ ਵਿੱਚ ਜਿਹੜਾ ਵਾ ਇਹ ਸਭ ਕੁਝ ਹੋਇਆ ਸੀ, ਪਰ ਜਿਹੜਾ ਇਹਦੇ ਤੋਂ ਇਹ ਉਦੋਂ ਬਹੁਤਾ ਕੇਸ ਉੱਠਿਆ ਨਹੀਂ ਸੀ। ਉਸ ਤੋਂ ਬਾਅਦ ਰਾਜਕੁਮਾਰ ਜੀ ਵੇਰਕਾ ਤੇ ਹੋਰ ਜਿਹੜੇ ਵੀ ਕਾਂਗਰਸ ਦੇ ਉਸ ਸਮੇਂ ਦੇ ਲੀਡਰ ਸਾਹਿਬਾਨ ਸੀ, ਉਹ ਫਿਰ ਕਿਉਂਕਿ ਐਸਸੀ ਵਰਗ ਨੂੰ ਬਿਲੋਂਗ ਕਰਦੀ ਸੀ, ਉਹਨਾਂ ਨੇ ਫਿਰ ਇਹਨੂੰ ਦਿੱਲੀ ਖੜਿਆ, ਉੱਥੇ ਕਈਆਂ ਦੇ ਜਿਹੜਾ ਆਪਣਾ ਕਮਿਸ਼ਨ ਹੁੰਦਾ ਵਾ ਐਸਸੀ ਕਮਿਸ਼ਨ, ਉਹਦੇ ਕੋਲ ਪੇਸ਼ ਕੀਤਾ। ਫਿਰ ਜਿਹੜਾ ਵਾ ਸੋ ਕਾਲ ਨੋਟਿਸ ਲਿਆ ਸੁਪਰੀਮ ਕੋਰਟ ਨੇ, ਔਰ ਸੁਪਰੀਮ ਕੋਰਟ ਦੇ ਹੁਕਮਾਂ ਦੇ ਉੱਤੇ ਹੀ ਮੁੜ ਕੇ ਜਿਹੜੀ ਆ ਸਾਰੀ ਕਾਰਵਾਈ ਸ਼ੁਰੂ ਹੋਈ ਸੀ। ਤੇ ਮੈਂ ਸਮਝਦਾ ਵਾਂ ਕਿ ਕਿਸੇ ਨੂੰ ਵੀ ਨਾ ਤੇ ਸਾਡਾ ਸਮਾਜ ਇਜਾਜ਼ਤ ਦਿੰਦਾ ਤੇ ਸਾਡੀ ਨਾ ਹੀ ਜਿਹੜੀ ਨਿਆਂ ਪ੍ਰਣਾਲੀ ਆ ਉਹ ਇਜਾਜ਼ਤ ਦਿੰਦੀ ਆ ਕਿ ਅਸੀਂ ਕਿਸੇ ਦੇ ਨਾਲ ਧੱਕਾ ਕਰੀਏ, ਔਰ ਖਾਸ ਕਰਕੇ ਇਸਤਰੀ ਜਾਤੀ ਦੇ ਨਾਲ ਤੇ ਖਾਸ ਕਰਕੇ ਜਿਹੜੀ ਆ ਉਹ ਐਸਸੀ ਵਰਗ ਦੀ ਜਿਹੜੀ ਆ ਉਹ ਭੈਣ ਦੇ ਨਾਲ ਇਸ ਤਰ੍ਹਾਂ ਦੀ ਗੱਲ ਬਦਤਮੀਜ਼ੀ ਕਰੀਏ। ਮੈਂ ਸਮਝਦਾ ਜੇ ਉਹਨੇ ਗਲਤੀ ਕੀਤੀ ਆ, ਬਦਤਮੀਜ਼ੀ ਕੀਤੀ ਆ ਤੇ ਉਹਦੇ ਨਾਲ ਧੱਕਾ ਕੀਤਾ, ਉਹਦੀ ਬੇਇੱਜ਼ਤੀ ਕੀਤੀ ਆ, ਤੇ ਅੱਜ ਉਹਨੂੰ ਜਿਹੜੀ ਆ ਉਸ ਗੱਲ ਦੀ ਸਜ਼ਾ ਉਹਨੂੰ ਤੇ ਉਹਦੇ ਸਾਥੀਆਂ ਨੂੰ ਮਿਲੀ ਆ।
ਨਹੀਂ, ਪਰ ਕਹਿੰਦੇ ਕਿ ਜਦੋਂ ਇਹ ਮਨਜਿੰਦਰ ਸਿੰਘ ਲਾਲਪੁਰਾ ਤੇ ਮੁਕੱਦਮਾ ਦਰਜ ਹੋਇਆ, ਉਦੋਂ ਇੱਕ ਟੈਕਸੀ ਡਰਾਈਵਰ ਸੀ, ਇਹ ਤੇ aam aadmi party ਚ ਆ ਕੇ 2014 ਦੇ ਵਿੱਚ ਰਲਦਾ ਹੈਗਾ।
ਨਹੀਂ ਜੀ, 14 ਤੋਂ ਤੇ ਇਲੈਕਸ਼ਨਾਂ ਲੜਨ ਲੱਗ ਪਿਆ ਸੀ ਜੀ। ਪਾਰਟੀ ਤੇ ਇਹਨਾਂ ਦੀ ਜਦੋਂ ਇਹਨਾਂ ਨੇ 12 ਤੋਂ ਪਹਿਲਾਂ ਬਣਾ ਲਈ ਸੀ, 12 'ਚ ਬਣਾ ਲਈ ਸੀ ਜਿਹੜਾ ਹੈਗਾ ਵਾ bhagwant mann ਜੀ, ਉਹ 14 ਵਿੱਚ ਐਮਪੀ ਬਣ ਗਿਆ ਸੀ ਜੀ। ਉਹ 14 ਚ ਐਮਪੀ ਬਣਿਆ, 19 ਚ ਐਮਪੀ ਬਣਿਆ, ਉਹ ਤੇ ਐਮਪੀ ਬਣਦਾ ਰਿਹਾ।
ਜੀ ਜੀ
ਇਹ ਕਰਕੇ ਮੈਂ ਸਮਝਦਾ ਵਾਂ ਕਿ ਉਹ ਇਹ ਪਾਰਟੀ ਦਾ ਉਹਨਾਂ ਦਾ ਵਰਕਰ ਸੀ, ਠੀਕ ਆ। ਉਦੋਂ ਇਹ ਪਰੇ ਤੇ ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਸਾਡੇ ਜੁੱਤੀਆਂ ਗੰਢਣ ਵਾਲੇ ਤੇ ਸਾਡੇ ਟੈਕਸੀ ਡਰਾਈਵਰ ਤੇ ਸਾਡੇ ਰਾਜ ਮਿਸਤਰੀ ਤੇ ਸਾਡੇ ਜਿਹੜੇ ਨੇ ਟੈਲੀਫੋਨ ਮਕੈਨਿਕ ਜਿਹੜੇ MLA ਬਣ ਗਏ, ਤੇ ਫਿਰ ਉਹਨਾਂ ਨੇ ਇਸ ਬੰਦੇ ਨੂੰ ਵੀ ਜਿਹੜਾ ਟੈਕਸੀ ਡਰਾਈਵਰ ਸੀ ਉਹਨੂੰ MLA ਬਣਾ ਦਿੱਤਾ।
ਨਹੀਂ, ਤੁਹਾਡਾ ਕੀ ਇਰਾਦਾ, ਇਹਨਾਂ ਨੂੰ ਜਦੋਂ ਪਰਚਾ ਇਹੋ ਜਿਹਾ ਦਰਜ, ਇਹਨੂੰ ਟਿਕਟ ਨਹੀਂ ਮਿਲਣੀ ਚਾਹੀਦੀ ਸੀ?
ਬਿਲਕੁਲ ਨਹੀਂ। ਵੇਖੋ, ਆਪਾਂ ਇਤਿਹਾਸ ਤੇ ਫੋਲਣਾ ਚਾਹੀਦਾ, ਚੰਗੇ ਚੰਗੇ ਪਾਰਟੀ 'ਚ ਚੰਗੇ ਚੰਗੇ ਬੰਦਿਆਂ ਨੂੰ ਲਿਆਉਣਾ ਚਾਹੀਦਾ। ਮੈਂ ਹੁਣ ਭੁੱਲਰ ਸਾਹਿਬ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਜਿਹੜਾ ਵੀ ਪਾਰਟੀ ਮਾੜੇ ਤੋਂ ਮਾੜੇ ਕਿਰਦਾਰ ਵਾਲਿਆਂ ਬੰਦਿਆਂ ਨੂੰ ਜੇ ਪਾਰਟੀ 'ਚ ਲੈ ਕੇ ਆਊਗੀ, ਉਹਨਾਂ ਨੂੰ ਅਹੁਦਿਆਂ ਨਾਲ ਨਵਾਜੂਗੀ, ਉਹਨਾਂ ਨੂੰ ਟਿਕਟਾਂ ਦੇ ਨਾਲ ਨਵਾਜੂਗੀ, ਤੇ ਮੈਂ ਸਮਝਦਾ ਵਾਂ ਕਿ ਉਸ ਪਾਰਟੀ ਨੇ ਵੀ ਨਾਲ ਹੀ ਕਲੰਕਿਤ ਹੋਣਾ ਵਾ।
ਹੂੰ ਜੀ ਜੀ।
ਇਹ 'ਚ ਕੋਈ ਦੋ ਰਾਏ ਨਹੀਂ ਆ। ਸਾਫ਼ ਛਵੀ ਵਾਲੇ ਆਦਮੀ ਹੋਣੇ ਚਾਹੀਦੇ ਆ, ਜਿਨ੍ਹਾਂ ਦਾ ਕਰੈਕਟਰ ਚੰਗਾ ਹੋਵੇ, ਜਿਹੜਾ ਲੋਕਾਂ 'ਚ ਸਤਿਕਾਰ ਹੋਵੇ, ਕਿਉਂਕਿ ਇੱਕ ਨੁਮਾਇੰਦਾ ਬਣ ਕੇ MLA ਹੋਵੇ ਭਾਵੇਂ ਮੈਂਬਰ ਪਾਰਲੀਮੈਂਟ ਹੋਵੇ, ਉਹਨੂੰ ਬਹੁਤ ਕੰਮ ਕਰਨੇ ਚਾਹੀਦੇ ਆ। ਬੜੇ ਵਰਗ ਜਿਹੜੇ ਨੇ ਪਿਛੜੇ ਵਰਗ ਹੋਏ ਪਏ ਆਪਾਂ, ਆਪਣਾ ਸਟੇਟ ਪਹਿਲਾਂ ਹੀ ਜਿਹੜੀ ਆ ਬਹੁਤ ਮਾੜੇ ਹਾਲਾਤਾਂ 'ਚੋਂ ਲੰਘ ਰਹੀ। ਮੈਂ ਸਮਝਦਾ ਵਾਂ ਕਿ ਕਿਸੇ ਵੀ ਪਾਰਟੀ ਨੂੰ ਜਿਹੜਾ ਵਾ ਬੜੀ ਸੋਚ ਸਮਝ ਕੇ ਤੇ ਬੜੀ ਦਿਆਨਤਦਾਰੀ ਵਿਖਾ ਕੇ ਜਿਹੜੀ ਆ ਇਹ ਟਿਕਟਾਂ ਦੇਣੀਆਂ ਚਾਹੀਦੀਆਂ। ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ, ਬੜੀ ਉਹਨਾਂ ਨੇ 5 ਸਾਲ ਸਮਾਜ ਦੀ ਸੇਵਾ, ਪੰਜਾਬ ਦੀ ਸੇਵਾ ਕਰਨੀ ਹੁੰਦੀ ਆ ਤੇ ਅੱਗੇ ਜਾ ਕੇ ਆਪਣੇ ਮੁੱਦੇ ਰੱਖਣੇ ਹੁੰਦੇ ਆ। ਤੇ ਜੇ ਕੋਈ ਪਹਿਲਾਂ ਹੀ ਮਾੜਾ ਅਨਸਰ ਆ ਤੇ ਮੈਂ ਸਮਝਦਾ ਕਿ ਜੇ ਉਹ ਬਣ ਵੀ ਜਾਊਗਾ ਤੇ ਉਹਦੀ ਸੋਚ ਨਹੀਂ ਬਦਲ ਸਕਦੀ। ਇਸ ਕਰਕੇ ਪਾਰਟੀਆਂ ਨੂੰ ਜਿਹੜਾ ਵਾ ਇਹ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ।
ਜਦੋਂ ਤੁਸੀਂ ਇਦਾਂ ਦੀ ਬ੍ਰਹਮਪੁਰਾ ਸਾਹਿਬ ਨੈਤਿਕਤਾ ਦੀਆਂ ਗੱਲਾਂ ਕਰਦੇ, ਫਿਰ ਲੋਕੀ ਨਾ ਸੁੱਚਾ ਸਿੰਘ ਲੰਗਾਹ ਦਾ ਨਾਮ ਲੈ ਕੇ ਫਿਰ ਤੁਹਾਡੇ ਤੇ ਵੀ ਹਮਲੇ ਕਰਦੇ ਹੈਗੇ ਨੇ, ਉਹਦੇ ਬਾਰੇ ਕੀ ਫਿਰ?
ਮੈਂ ਕਹਿੰਦਾ ਵੀ ਕਿਸੇ ਵੀ ਪਾਰਟੀ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬੰਦਾ,
ਜੀ।
ਇਹ ਸਾਡੀਆਂ ਪਾਰਟੀਆਂ ਨੂੰ ਇਹ ਗੱਲਾਂ ਸਮਝਣੀਆਂ ਪੈਣਗੀਆਂ ਔਰ ਇਹਦੇ ਤੇ ਵਿਚਾਰ ਕਰਨੀ ਚਾਹੀਦੀ ਆ। ਔਰ ਜਿਹੜਾ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਕਿਸੇ ਤੇ ਦਾਗ ਲੱਗਦਾ ਵਾ, ਬੜਾ ਸੋਚ ਸਮਝ ਕੇ ਪਾਰਟੀਆਂ ਨੂੰ ਫੈਸਲੇ ਲੈਣੇ ਚਾਹੀਦੇ ਆ।
ਅੱਛਾ, ਤੁਸੀਂ ਮੰਗ ਕਰੋਗੇ ਇਹਦੀ ਫਿਰ ਹੁਣ ਛੇਤੀ ਇੱਥੇ ਸੀਟ ਖਾਲੀ ਕਰਕੇ ਜਿਮਨੀ ਚੋਣ ਕਰਵਾਈ ਜਾਵੇ?
ਮੈਂ ਇਸ ਗੱਲ ਦਾ ਤੇ ਕਾਇਲ ਨਹੀਂ ਕਿ ਜਿਮਨੀ ਚੋਣ ਹੋਵੇ। ਮੇਰਾ ਇਸ ਵੇਲੇ ਸਾਰਾ ਹੀ ਸਾਡਾ ਧਿਆਨ ਪੰਜਾਬ ਦਾ ਇਸ ਵੇਲੇ ਜਿੰਨਾ ਹੜ੍ਹਾਂ ਨੇ ਨੁਕਸਾਨ ਕੀਤਾ ਵਾ, ਸਾਡਾ ਸਾਰਾ ਹੀ ਧਿਆਨ ਉੱਤੇ ਕੇਂਦਰਿਤ ਆ।
ਜੀ,
ਮੈਂ ਤੇ ਚਾਹੂੰਗਾ ਕਿ ਹਰ ਪੰਜਾਬ ਵਾਸੀ ਨੂੰ ਜਿਮਨੀਆਂ ਚੋਣਾਂ ਨੂੰ ਭੁੱਲ ਕੇ ਤੇ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਸਾਡੇ ਇੱਥੇ ਹੜ੍ਹ ਪੀੜਤ ਮੇਰੇ ਵੀਰ ਭੈਣ ਭਰਾ ਲੋਕ ਨੇ, ਉਹਨਾਂ ਦੀ ਮਦਦ ਕਰਨੀ ਜ਼ਰੂਰੀ ਆ। ਜਿਮਨੀ ਚੋਣਾਂ ਦਾ ਕੋਈ ਮਸਲਾ ਨਹੀਂ ਹੈ, ਇਲੈਕਸ਼ਨਾਂ ਬੜੀਆਂ ਲੜੀਆਂ, ਬੜੀਆਂ ਆਉਣੀਆਂ, ਪਰ ਇਸ ਵੇਲੇ ਸਭ ਤੋਂ ਜਿਹੜਾ ਵੱਡਾ ਮੁੱਦਾ ਵਾ ਉਹ ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਕਰਨੀ ਚਾਹੀਦੀ, ਜਿੱਦਾਂ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਤੇ ਸੰਪਰਦਾਵਾਂ ਜਿਹੜੀਆਂ ਵਾ ਉਹ ਕਰ ਰਹੀਆਂ ਵਾ। ਇਸ ਤਰ੍ਹਾਂ ਮੈਂ ਸਮਝਦਾ ਵਾਂ ਕਿ ਸਾਡਾ ਸਾਰਿਆਂ ਦਾ ਨੈਤਿਕ ਫਰਜ਼ ਬਣਦਾ ਕਿ ਪਹਿਲਾਂ ਹੜ੍ਹ ਪੀੜਤਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਉਹਨਾਂ ਦੀ ਸਾਰ ਲਈ ਜਾਵੇ, ਉਹਨਾਂ ਤੱਕ ਦਵਾਈਆਂ ਪਹੁੰਚਾਈਆਂ ਜਾਣ, ਉਹਨਾਂ ਤੱਕ ਚਾਰਾ ਪਹੁੰਚਾਇਆ ਜਾਵੇ, ਉਹਨਾਂ ਚਿਰ ਤੱਕ ਜਿਹੜਾ ਰਾਸ਼ਨ ਪਹੁੰਚਾਇਆ ਜਾਵੇ। ਇਹ ਮੈਂ ਸਮਝਦਾ ਵਾਂ ਕਿ ਸਭ ਤੋਂ ਵੱਡਾ ਸਾਡਾ ਕਾਜ ਹੋਊਗਾ ਜਿਮਨੀ ਚੋਣ ਨਾਲੋਂ ਵੀ ਪਹਿਲਾਂ।
ਇਹ ਸਪੀਕਰ ਵਿਧਾਨ ਸਭਾ ਕੁਲਤਾਰ ਸਿੰਘ ਸੰਧਵਾਂ ਸਾਹਿਬ ਨੂੰ ਲਿਖਤੀ ਤੌਰ ਤੇ ਮੰਗ ਕਰੋਗੇ ਜਾਂ ਬਿਆਨ ਦੇ ਜ਼ਰੀਏ ਮੰਗ ਕਰੇ ਕਿ ਇਹਦੀ ਜਿਹੜੀ ਸੀਟ ਆ ਨੋਟੀਫਿਕੇਸ਼ਨ ਜਾਰੀ ਕਰਤੀ ਜਾਵੇ, ਇਹਦਾ ਜਿਹੜਾ ਪਾਰਟੀ ਚੋਂ ਬਾਹਰ ਕੱਢਿਆ ਜਾਵੇ ਜਾਂ ਇਹਦੀ ਮੈਂਬਰਸ਼ਿਪ ਖਾਰਜ ਕੀਤੀ ਜਾਵੇ?
ਇਹ ਸਾਡੇ ਪ੍ਰਧਾਨ ਸਾਹਿਬ ਵੀ ਇਹਦੇ ਬਾਰੇ ਦੱਸਣਗੇ, ਲੇਕਿਨ ਅਸੀਂ ਆਪਣਾ ਜਿਹੜੇ ਸਪੀਕਰ ਸੰਧਵਾਂ ਸਾਹਿਬ ਆ, ਉਹਨਾਂ ਨੂੰ ਜਿਹੜੀ ਆ ਉਹ ਚਿੱਠੀ ਜ਼ਰੂਰ ਜਿਹੜੀ ਆ ਮੇਲ ਕਰਾਂਗੇ ਜੀ ਅੱਜ ਹੀ ਸ਼ਾਮ ਤੱਕ।
ਚਲੋ, ਬਹੁਤ ਬਹੁਤ ਸ਼ੁਕਰੀਆ ਬ੍ਰਹਮਪੁਰਾ ਸਾਹਿਬ, ਧੰਨਵਾਦ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਭੁੱਲਰ ਸਾਹਿਬ ਜੀ।
ਇਸੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਰਵਿੰਦਰ ਸਿੰਘ ਬ੍ਰਹਮਪੁਰਾ ਨੇ ਇੱਕ ਪ੍ਰੈਸ ਬਿਆਨ ਜਾਰੀ ਕੀਤਾ। ਉਹ ਲਿਖਦੇ ਨੇ ਕਿ ਤਰਨਤਾਰਨ ਦੀ ਮਾਨਯੋਗ ਅਦਾਲਤ ਵੱਲੋਂ ਅੱਜ aam aadmi party ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ 2013 ਦੇ ਔਰਤ ਉੱਤੇ ਅਤਿਆਚਾਰ ਦੇ ਮਾਮਲੇ 'ਚ 4 ਸਾਲ ਦੀ ਸਜ਼ਾ ਸੁਣਾਈ ਹੈ, ਜਿਸ ਦੇ ਚੱਲਦਿਆਂ ਉਹਨਾਂ ਨੇ ਕਿਹਾ ਕਿ ਇੱਕ ਪੰਜਾਬ ਦੀ ਧੀ ਅਤੇ ਇਨਸਾਫ ਦੀ ਇਤਿਹਾਸਕ ਜਿੱਤ ਆ। ਜਾਰੀ ਬਿਆਨ ਦੇ ਵਿੱਚ ਰਵਿੰਦਰ ਸਿੰਘ ਬ੍ਰਹਮਪੁਰਾ ਨੇ ਕਿਹਾ ਕਿ ਅੱਜ ਦਾ ਦਿਨ ਸਿਰਫ ਇੱਕ ਅਪਰਾਧੀ ਨੂੰ ਸਜ਼ਾ ਮਿਲਣ ਦਾ ਦਿਨ ਨਹੀਂ ਹੈ, ਸਗੋਂ ਪੰਜਾਬ ਦੀ ਧੀ ਬਹਾਦਰ ਹਰਵਿੰਦਰ ਕੌਰ ਦੇ 12 ਸਾਲ ਦੇ ਲੰਬੇ ਅਤੇ ਦਰਦਨਾਕ ਸੰਘਰਸ਼ ਦੀ ਜਿੱਤ ਦਾ ਵੀ ਦਿਨ ਹੈ। ਅਦਾਲਤ ਦੇ ਇਸ ਫੈਸਲੇ ਨੇ aam aadmi party ਦੇ ਕੱਟੜ ਇਮਾਨਦਾਰਾਂ ਦੇ ਨਕਾਬ ਪਿੱਛੇ ਹੋਏ ਅਪਰਾਧਿਕ ਅਤੇ ਗੁੰਡਾ ਤੰਤਰ ਨੂੰ ਪੂਰੀ ਤਰ੍ਹਾਂ ਬੇਨਕਾਬ ਕਰ ਦਿੱਤਾ। ਬ੍ਰਹਮਪੁਰਾ ਨੇ ਵੀ ਸਪਸ਼ਟ ਕੀਤਾ ਕਿ ਕਿਉਂਕਿ ਸਜ਼ਾ 2 ਸਾਲ ਤੋਂ ਵੱਧ, ਇਸ ਲਈ ਕਾਨੂੰਨ ਮੁਤਾਬਕ ਲਾਲਪੁਰਾ ਹੁਣ ਵਿਧਾਨ ਸਭਾ ਦਾ ਮੈਂਬਰ ਬਣੇ ਰਹਿਣ ਦਾ ਹੱਕ ਨਹੀਂ ਆ, ਉਹ ਅਯੋਗਿਆ ਹੋ ਗਿਆ। ਉਹਨਾਂ ਕਿਹਾ ਕਿ ਪੰਜਾਬ ਵਿਧਾਨ ਸਭਾ ਸਪੀਕਰ ਨੂੰ ਚਾਹੀਦਾ ਕਿ ਉਹ ਬਿਨਾਂ ਕਿਸੇ ਦੇਰੀ ਦੇ 24 ਘੰਟਿਆਂ ਦੇ ਅੰਦਰ ਅੰਦਰ ਲਾਲਪੁਰਾ ਦੀ ਮੈਂਬਰਸ਼ਿਪ ਰੱਦ ਕਰਨ ਦਾ ਨੋਟੀਫਿਕੇਸ਼ਨ ਜਾਰੀ ਕਰਨ, ਨਹੀਂ ਤਾਂ ਇਹ ਨਿਆਂਪਾਲਿਕਾ ਦੇ ਫੈਸਲੇ ਦਾ ਅਪਮਾਨ ਮੰਨਿਆ ਜਾਵੇਗਾ। ਉਹਨਾਂ ਨੇ ਇਹ ਵੀ ਮੰਗ ਕੀਤੀ ਹੈ, ਖਾਸ ਕਰਕੇ ਸੂਬੇ ਦੇ ਮੁੱਖ ਮੰਤਰੀ bhagwant mann ਤੇ ਉਹਨਾਂ ਨੇ ਇੱਕ ਸਿੱਧਾ ਸਿਆਸੀ ਹਮਲਾ ਵੀ ਕੀਤਾ ਕਿ ਉਹ ਸਜ਼ਾ ਸਿਰਫ ਲਾਲਪੁਰਾ ਨੂੰ ਨਹੀਂ, ਸਗੋਂ ਮੁੱਖ ਮੰਤਰੀ bhagwant mann ਅਤੇ aam aadmi party ਦੇ ਸੁਪਰੀਮੋ arvind kejriwal ਦੀ ਉਸ ਸਿਆਸੀ ਸਰਪ੍ਰਸਤੀ ਨੂੰ ਵੀ ਹੋਈ ਹੈ, ਜਿਸ ਤਹਿਤ ਅਜਿਹੇ ਅਪਰਾਧਿਕ ਅਨਸਰ ਪਨਪ ਰਹੇ ਹਨ। ਇੱਕ ਅਜਿਹੇ ਵਿਅਕਤੀ ਨੂੰ ਬਚਾਉਣ ਦੀ ਹਰ ਕੋਸ਼ਿਸ਼ ਕਰਨ ਵਾਲੇ ਮੁੱਖ ਮੰਤਰੀ ਨੇ ਸ਼ਾਸਨ ਕਰਨ ਦਾ ਸਾਰਾ ਜਿਹੜਾ ਨੈਤਿਕ ਅਧਿਕਾਰ ਗਵਾ ਦਿੱਤਾ ਤੇ ਉਹਨਾਂ ਨੇ ਤੁਰੰਤ ਆਪਣੇ ਅਸਤੀਫੇ ਵੀ ਦੇਣੇ ਚਾਹੀਦੇ ਨੇ।